ਅਸੀਂ ਬਹੁਤ ਹੀ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਤੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਜੀ ਨੇ, ਜਿਨ੍ਹਾਂ ਨੇ ਅੱਜ ਸੁਲਤਾਨਪੁਰ ਲੋਧੀ ਵਿੱਚ ਆਯੁਰਵੈਦਿਕ ਤੇ ਹੋਮੋਪੈਥਿਕ ਕੈਂਪ ਲਵਾਇਆ ਹੈ, ਜਿਸ ਵਿੱਚ ਲੋਕਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਤੇ ਦੇਸੀ ਆਯੁਰਵੈਦਿਕ ਇਲਾਜ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ, ਜਿਸ ਵਿੱਚ ਸਾਡੇ ਡਾਕਟਰ ਸਾਹਿਬ ਕਾਫੀ ਵਧੀਆ ਇੱਥੇ ਕੰਮ ਕਰ ਰਹੇ ਨੇ ਤੇ ਅਸੀਂ ਧੰਨਵਾਦੀ ਹਾਂ ਸਰਕਾਰ ਦੇ ਇਹਨਾਂ ਉਪਰਾਲਿਆਂ ਦੇ।
ਅਸੀਂ ਅੱਜ ਜਿਹੜਾ ਇੱਥੇ ਕੈਂਪ ਲਗਾ ਰਹੇ ਹਾਂ ਆਯੂਸ਼ ਡਿਪਾਰਟਮੈਂਟ ਵੱਲੋਂ। ਆਯੂਸ਼ ਮੀਨਜ਼ ਸਾਰੀਆਂ ਪੈਥੀਆਂ ਜਿੰਨੀਆਂ ਵੀ ਐਲੋਪੈਥੀ ਤੋਂ ਹਟ ਕੇ ਆਯੁਰਵੈਦਿਕ ਹੈ, ਯੂਨਾਨੀ ਹੈ, ਹੋਮਿਓਪੈਥੀ ਹੈ ਜਾਂ ਅਦਰ ਪੈਥੀਆਂ ਹੈਗੀਆਂ, ਉਹਨਾਂ ਦਾ ਇੱਕ ਗਰੁੱਪ ਬਣਿਆ ਆਯੂਸ਼, ਜਿਹੜਾ ਕਿ ਰਲ ਕੇ ਹਰ ਸਾਲ ਕੈਂਪ ਲਗਾਉਂਦਾ ਹੋਮਿਓਪੈਥੀ ਔਰ ਆਯੁਰਵੈਦਿਕ। ਜਿਵੇਂ ਕਿ ਅੱਜ ਲੱਗਿਆ ਸਾਡਾ ਸੈਕੰਡ ਕੈਂਪ ਆ ਇਹ। ਸਭ ਤੋਂ ਪਹਿਲਾਂ ਜਿਹੜਾ ਸੀ ਉਹ ਸਾਡਾ ਪਰਸੋਂ ਕੈਂਪ ਲੱਗਿਆ ਚੌਵੀ ਤਰੀਕ ਨੂੰ ਸਿੱਧਵਾਂ ਦੋਨਾ ਸਿੱਧਵਾਂ ਦੋਨਾ ਤੋਂ ਹੀ ਸਟਾਰਟ ਕੀਤਾ। ਨੀਅਰ ਅਬਾਊਟ ਮੇਰਾ ਪੰਦਰਾਂ ਕੈਂਪ ਸਾਡੇ ਜਿਹੜੇ ਹੈਗੇ ਆ ਉਹ ਕਪੂਰਥਲੇ 'ਚ ਲੱਗਣੇ ਆ। ਅੱਜ ਦਾ ਜਿਹੜਾ ਸੈਕੰਡ ਕੈਂਪ ਆ ਇਹ ਸੁਲਤਾਨਪੁਰ ਲੋਧੀ ਜਿਹੜੀ ਆਯੁਰਵੈਦਿਕ ਦੀ ਡਿਸਪੈਂਸਰੀ ਐਸਡੀ ਕਾਲਜ ਦੇ ਸਾਹਮਣੇ, ਇਹਦੇ ਵਿੱਚ ਅੱਜ ਲਗਾਇਆ ਗਿਆ ਔਰ ਇਹਦੇ ਚ ਆਯੁਰਵੈਦਿਕ ਔਰ ਹੋਮਿਓਪੈਥੀ ਦੇ ਡਾਕਟਰ ਸਾਹਿਬਾਨ ਸਾਡੇ ਕੋਲ ਪਹੁੰਚੇ ਔਰ ਅਸੀਂ ਨੌਂ ਤੋਂ ਚਾਰ ਵਜੇ ਤਾਈਂ ਜਿਹੜਾ ਕੈਂਪ ਆਰਗੇਨਾਈਜ਼ ਕਰਦੇ ਆ ਤੇ ਪਰਸੋਂ ਨੂੰ ਵੀ ਹੈ, ਜਿੱਦਾਂ ਉਹ ਹੋਰ ਸਟੇਟ ਪਲੇਸ ਤੇ ਹੋਊਗਾ। ਤੇ ਅਸੀਂ ਲੋਕਾਂ ਨੂੰ ਇਸ ਕੈਂਪ ਰਾਹੀਂ ਜਿਹੜਾ ਠੀਕ ਤਾਂ ਕਰਨਾ ਹੀ ਕਰਨਾ, ਨਾਲ ਦੀ ਨਾਲ ਮੈਸੇਜ ਵੀ ਦਿੰਨੇ ਆ ਕਿ ਉਹ ਜਿਹੜਾ ਹੈ ਬਾਕੀ ਪੈਥੀਆਂ ਤੋਂ ਹਟ ਕੇ ਵੀ ਜਿਹੜਾ ਟ੍ਰੀਟਮੈਂਟ ਸਾਡੇ ਕੋਲੋਂ ਕਰਾਉਣ ਤੇ ਜਿਹੜਾ ਇਹਨਾਂ ਦੇ ਕੋਈ ਸਾਈਡ ਇਫੈਕਟ ਨਹੀਂ ਹੈ, ਨਾ ਆਯੁਰਵੈਦਿਕ ਨਾ ਨਾ ਹੋਮਿਓਪੈਥੀ ਦਾ। ਬਹੁਤ ਅੱਛੇ ਡਾਕਟਰ ਨੇ ਸਾਡਾ ਇੱਥੇ ਆਯੁਰਵੈਦਿਕ ਡਿਸਪੈਂਸਰੀ ਜਿਵੇਂ ਸੁਲਤਾਨਪੁਰ ਲੋਧੀਆਂ ਦੀ ਜਿੱਥੇ ਖੜੇ ਅਸੀਂ ਐਸਡੀ ਕਾਲਜ ਦੇ ਸਾਹਮਣੇ, ਤੇ ਔਰ ਸਾਡੀ ਜਿਹੜੀ ਹੋਮਿਓਪੈਥੀ ਦੀ ਡਿਸਪੈਂਸਰੀ ਹੈ ਸਰਕਾਰੀ ਹਸਪੀਟਲ ਚੱਲਦੀ ਹੈ। ਇਸੇ ਤਰ੍ਹਾਂ ਮੇਰੀ ਡਿਊਟੀ ਜਿਹੜੀ ਹੈਗੀ ਹੈ ਉਹ ਟਿੱਬੇ ਸੀਐਚਸੀ ਟਿੱਬਾ 'ਚ ਹੈ, ਉੱਥੇ ਚੱਲਦੀ ਹੈ। ਬਹੁਤ ਸਾਰੀਆਂ ਡਿਸਪੈਂਸਰੀਆਂ ਸਾਡੀਆਂ ਚੱਲਦੀਆਂ, ਇੱਕ ਛੱਤ ਦੇ ਥੱਲੇ ਵੀ ਚੱਲਦੀਆਂ ਔਰ ਇਸ ਤਰ੍ਹਾਂ ਪਿੰਡਾਂ 'ਚ ਵੀ ਡਿਸਪੈਂਸਰੀਆਂ, ਬੂਸੋ ਵਾਲਾ ਹੈ ਜਾਂ ਨੇੜੇ ਤੇੜੇ ਹੋਰ ਵੀ ਹੈ। ਤੇ ਮੇਰਾ ਮੈਸੇਜ ਇਹੀ ਹੈ ਵੀ ਵੱਧ ਤੋਂ ਵੱਧ ਲੋਕ ਜਿਹੜੇ ਆ ਇਹਨਾਂ ਪੈਥੀਆਂ ਦਾ ਫਾਇਦਾ ਉਠਾਉਣ ਤੇ ਬਹੁਤ ਸਾਰੇ ਰੋਗਾਂ ਤੋਂ ਪਰਮਾਨੈਂਟ ਹੱਲ ਕਰਨ ਕਰਵਾਉਣ ਤੇ ਨਾਲੇ ਸਾਈਡ ਇਫੈਕਟ ਜਿੰਨੇ ਵੀ ਹੈ ਅਦਰ ਪੈਥੀਜ਼ ਦੇ ਉਹ ਅ, ਨਾ ਹੋਣ ਲੋਕਾਂ ਨੂੰ, ਤੇ, ਤੇ ਜਿਹੜਾ ਜੀਵਨ ਹੈ ਉਹਨਾਂ ਦਾ ਆਉਣ ਵਾਲਾ ਤੰਦਰੁਸਤੀ ਭਰਿਆ ਹੋਵੇ। ਇਹ ਸਾਡਾ ਜਿਹੜਾ ਕੈਂਪ ਲਗਾਉਣ ਦਾ ਮਕਸਦ ਆ, ਉਹ ਮੈਸੇਜ। Thank you.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਲਵੀਰ ਸ਼ੇਰਪੁਰੀ ਤੇ ਅੱਜ ਬੜਾ ਖੁਸ਼ੀਆਂ ਭਰਿਆ ਮੌਕਾ ਹੈ। ਪਵਿੱਤਰ ਸ਼ਹਿਰ ਸੁਲਤਾਨਪੁਰ ਲੋਧੀ, ਉਹਦੇ ਵਿੱਚ ਆਯੁਰਵੈਦਿਕ ਔਰ ਹੋਮਿਓਪੈਥਿਕ ਦਾ ਜੋ ਡਿਸਪੈਂਸਰੀ ਅ, ਗੁਰੂ ਕਾ ਬਾਗ ਦੇ ਨਜ਼ਦੀਕ ਹੈ, ਉਹਦੇ ਵਿੱਚ ਅੱਜ ਡਾਕਟਰ ਸ਼ੁਕਲ ਜੀ ਹੋਣਾ ਵੱਲੋਂ ਕੈਂਪ ਲਗਾਇਆ ਜਾ ਰਿਹਾ ਹੈ ਔਰ ਡਾਕਟਰਾਂ ਦੀ ਟੀਮ ਬਕਾਇਦਾ ਇੱਥੇ ਆਈ ਹੈ। ਨੌਂ ਤੋਂ ਚਾਰ ਇਹ ਜਿਹੜਾ ਕੈਂਪ ਚੱਲ ਰਿਹਾ। ਸੋ ਇਹਦੇ ਵਿੱਚ ਮੁਫਤ ਦਵਾਈਆਂ ਔਰ ਲੋਕਾਂ ਨੂੰ ਬਿਮਾਰੀਆਂ ਵਾਸਤੇ ਨਵੀਆਂ ਨਵੀਆਂ ਜਿਹੜੀਆਂ ਅੱਜ ਕੱਲ੍ਹ ਭਿਆਨਕ ਬਿਮਾਰੀਆਂ ਚੱਲਦੀਆਂ, ਉਹਨਾਂ ਬਾਰੇ ਆਯੁਰਵੈਦਿਕ ਅਤੇ ਹੋਮਿਓਪੈਥਿਕ ਪੱਕਾ ਇਲਾਜ ਕਰਨ ਵਾਸਤੇ ਡਾਕਟਰ ਸਾਹਿਬ ਉਹਨਾਂ ਨੇ ਟੀਮ ਬੁਲਾਈ ਹੈ। ਸੋ ਮੈਂ ਧੰਨਵਾਦ ਕਰਦਾ ਸਾਰੀ ਟੀਮ ਦਾ ਔਰ ਸਾਡੇ ਲਵਪ੍ਰੀਤ ਭਾਜੀ ਅ, ਆਮ ਆਦਮੀ ਪਾਰਟੀ ਤੋਂ ਪੀਏ ਸਾਹਿਬ, ਉਹਨਾਂ ਦਾ ਵੀ ਧੰਨਵਾਦ ਔਰ ਉਹਨਾਂ ਦੀ ਟੀਮ ਦਾ ਵੀ ਧੰਨਵਾਦ ਹੈ, ਅਹ ਜਿਹੜੇ ਉਚੇਚੇ ਤੌਰ ਤੇ ਪਹੁੰਚੇ ਆ ਸਾਡੇ ਨਾਲ, ਅ, ਸਾਹਿਲ ਚੌਹਾਨ ਸਾਹਿਬ, ਰਵੀ ਚੌਹਾਨ ਸਾਹਿਬ, ਹੋਰ ਵੀ ਸਤਨਾਮ ਭਾਜੀ, ਬਹੁਤ ਅ, ਸ਼ਖਸੀਅਤਾਂ ਪਹੁੰਚੀਆਂ। ਸੋ ਸਾਰੇ ਪੇਸ਼ੈਂਟ ਜਿਹੜੇ ਅੱਜ ਦਵਾਈਆਂ ਲੈਣ ਆ ਰਹੇ ਆ, ਜੋ ਜੀ ਆਵੇ ਸੋ ਰਾਜੀ ਜਾਵੇ। ਸੋ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਹੁਣਾਂ ਦਾ ਵੀ ਇਹੀ ਉਪਰਾਲਾ ਹੈ ਕਿ ਸ਼ਹਿਰ ਨੂੰ ਅ, ਰੋਗ ਮੁਕਤ ਕੀਤਾ ਜਾਵੇ। ਸੋ ਉਹਨਾਂ ਦੇ ਬਹੁਤ ਵੱਡੇ ਉਪਰਾਲੇ ਆ। ਸੋ ਬਾਬਾ ਜੀ ਉਹਨਾਂ ਦੇ ਸ- ਸਤਿਕਾਰਯੋਗ ਜਿਹੜਾ ਉਹਨਾਂ ਨੇ ਉਦਘਾਟਨ ਕੀਤਾ ਸੀ, ਉਹਦੇ ਮੁਤਾਬਕ ਇਹ ਡਿਸਪੈਂਸਰੀ ਦਿਨੋਂ ਦਿਨ ਤਰੱਕੀ ਕਰਨ ਜਾ ਰਹੀ ਹੈ। ਸੋ ਅਸੀਂ ਸ਼ਹਿਰ ਨਿਵਾਸੀਆਂ ਦਾ ਔਰ ਡਾਕਟਰ ਸਾਹਿਬ ਉਹਨਾਂ ਦਾ ਧੰਨਵਾਦ ਕਰਦੇ ਹਾਂ। Thank you.